ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾਣੇ ਆ Kangana Ranaut ਦੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮੁੱਦਾ ਬਹੁਤ ਭਖ ਰਿਹਾ, ਜਿਵੇਂ ਕਿ ਇਹਨਾਂ ਨੇ ਬਈ ਆਪਣੇ ਜੋ ਸਿੱਖਾਂ ਦੇ ਖਿਲਾਫ, ਜਿਵੇਂ ਆਪਾਂ ਕਹਿ ਦਈਏ ਜੋ Emergency film ਆ, ਉਹਦੇ ਵਿੱਚ ਕੁਝ ਸੀਨ ਇਹੋ ਜਿਹੇ ਆ ਜੋ ਸਿੱਖਾਂ ਦੇ ਖਿਲਾਫ, ਇਹ ਮੰਨ ਕੇ ਚਲੋ ਫਿਲਮ, ਸਾਰੀ ਫਿਲਮ ਹੀ ਇਹਨਾਂ ਨੇ ਸਿੱਖਾਂ ਤੇ ਬਣਾਈ ਹੋਈ ਸੀ ਤੇ ਉਹ ਫਿਲਮ ਦੀ ਲੱਗ ਗਈ ਰੋਕ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 6 ਤਰੀਕ ਨੂੰ ਮੰਨ ਕੇ ਚੱਲ ਰਿਲੀਜ਼ ਹੋਣੀ ਸੀ ਤੇ ਇਹਦੇ ਉੱਪਰ ਜੇ ਆਪਾਂ ਕਹਿ ਦਈਏ ਬਠਿੰਡਾ ਦੇ ਵਿੱਚ ਵੀ ਇਸ਼ਤਿਹਾਰ ਲੱਗੇ, ਸਾਰੇ ਆਪਣੇ ਪੰਜਾਬ ਦੇ ਵਿੱਚ ਇਹਦੇ ਉੱਪਰ ਮੰਨ ਕੇ ਚੱਲ ਸਵਾਲ ਉੱਠੇ ਆ, ਕਿਉਂਕਿ ਬਈ ਇਹ ਫਿਲਮ ਦੀ ਰੋਕ ਲੱਗੀ ਨੂੰ ਆਪਾਂ ਨੂੰ ਰਿਲੀਜ਼ ਹੋਈ ਨਹੀਂ, ਪਹਿਲਾਂ ਹੀ ਰੋਕ ਲੱਗ ਗਈ ਸੀ, ਹਨਾ। ਤੇ ਇਹ ਵੀਡੀਓ ਕਈ ਦਿਨ ਤੋਂ ਆ ਰਹੀਆਂ, ਵਾਇਰਲ ਹੋ ਰਹੀਆਂ, ਕਿਉਂਕਿ ਆਪਾਂ ਨੂੰ ਪਤਾ ਜੋ Kangana Ranaut ਇੱਕ ਸਟਾਰ ਵੀ ਰਹੀ ਹੈ ਫਿਲਮਾਂ ਦੇ ਵਿੱਚ ਤੇ ਦੂਜਾ ਨੰਬਰ ਆਪਾਂ ਕਹਿ ਦਈਏ ਵੀ MP ਵੀ ਜਿੱਤੇ ਹੋਏ ਆ ਵੋਟਾਂ 'ਚ। ਚਲੋ ਉਹ ਫਿਲਮਾਂ ਜਿਹੜੀਆਂ ਪਹਿਲਾਂ ਇਹਦੀਆਂ ਵਧੀਆ ਸੁਪਰ ਹਿੱਟ ਰਹੀਆਂ, ਉਹ ਚਲੋ ਨਾਰਮਲ ਫਿਲਮਾਂ ਸੀ, ਉਹ ਗੱਲ ਆਪਾਂ ਕਹਿੰਦੇ ਆ ਵੀ ਬਹੁਤ ਵਧੀਆ ਫਿਲਮਾਂ ਸੀ, ਸਾਰੇ ਲੋਕ ਉਹਨੂੰ ਦੇਖਦੇ ਵੀ ਸੀ। ਜਿਹੜਾ ਇਹਨਾਂ ਨੇ ਹੁਣ ਜਿਵੇਂ ਆਪਾਂ ਨੂੰ ਪਤਾ ਵੀ ਸਿੱਖਾਂ ਦੇ ਖਿਲਾਫ ਪਹਿਲਾਂ ਵੀ ਇਹਨਾਂ ਦੇ ਬਹੁਤ ਕਈ ਰੌਲੇ ਹੋਏ ਆ, ਜਿਵੇਂ ਕਿ ਏਅਰਪੋਰਟ ਦੇ ਉੱਤੇ ਜੋ ਕੁਲਵਿੰਦਰ ਕੌਰ ਨੇ ਇਹਨਾਂ ਦੇ ਥੱਪੜ ਮਾਰਿਆ ਸੀ Kangana Ranaut ਦੇ, ਉਹ ਇਸ ਕਰਕੇ ਵੱਜਿਆ ਸੀ ਕਿਉਂਕਿ ਬਈ ਜੋ Kangana Ranaut ਆਪਾਂ ਨੂੰ ਪਤਾ ਵੀ ਬਹੁਤ ਪੁੱਠੇ ਦਿਮਾਗ ਦੀ ਇੱਕ ਆਪਾਂ ਕਹਿ ਦਈਏ ਵੀ MP ਜੋ ਜਿੱਤੇ ਹੋਏ ਆ, ਚਲੋ ਸਟਾਰ ਆ ਫਿਰ ਵੀ, ਪਰ ਫਿਰ ਵੀ ਕਹਿੰਦੇ ਵੀ ਦਿਮਾਗ ਪੁੱਠੇ ਦੀ ਆ ਬਈ ਜੋ ਕੰਗਣਾ ਗੀ, ਕਿਉਂਕਿ ਆਪਣੇ ਪੰਜਾਬ ਦੇ ਖਿਲਾਫ ਹੀ ਉਹ ਲੜਨਾ ਚਾਹੁੰਦੀ ਆ, ਜੋ ਸਿੱਖ ਆ ਗਏ ਉਹਨਾਂ ਦੇ ਖਿਲਾਫ। ਜੋ ਫਿਲਮ ਇਹਨਾਂ ਨੇ ਹੁਣ ਇਹ ਇੰਦਰਾ ਗਾਂਧੀ ਬਣਨ ਜਾ ਰਹੀ ਆ ਫਿਲਮ ਦੇ ਵਿੱਚ, ਉਹ ਰੋਕ ਇਸ ਕਰਕੇ ਲੱਗੀ ਆ ਜੇ ਇਹ ਇੰਦਰਾ ਗਾਂਧੀ ਬਣਨ ਜਾ ਰਹੀ ਸੀ, ਕਿਉਂਕਿ ਇਹਦੇ ਵਿੱਚ ਕੁਝ ਸੀਨ ਇਹੋ ਜਿਹੇ ਆ ਜੋ ਆਪਣੇ ਸਿੱਖਾਂ ਖਿਲਾਫ ਆ। ਤਾਂ ਬਈ ਇਹਦੀ ਆਪਾਂ ਨੂੰ ਪਤਾ ਲੱਗ ਰਿਹਾ ਪਿਛਲੇ ਕਈ ਦੌਰ ਤੋਂ ਹੀ ਇਹਨਾਂ ਦੇ ਮੰਨ ਕੇ ਚੱਲ ਬਹੁਤ ਮੁੱਦਾ ਭਖਿਆ ਹੋਇਆ ਹੈਗਾ, ਹੁਣ ਵੀ ਇਸ ਟਾਈਮ ਤੇ ਪਹਿਲਾਂ ਵੀ ਬਹੁਤ ਰੌਲੇ ਪੈ ਚੁੱਕੇ। ਜਦੋਂ ਇਹਨਾਂ ਦੇ ਥੱਪੜ ਵੱਜਿਆ ਸੀ Kangana Ranaut ਦੇ, ਉਹ ਇਸ ਕਰਕੇ ਵੱਜਿਆ ਸੀ, ਇਹਨਾਂ ਨੇ ਜੋ ਆਪਣੇ ਕਿਸਾਨ ਮਾਤਾ ਭੈਣਾਂ ਜੋ ਵੀ ਆਪਣੇ ਬਜ਼ੁਰਗ ਚੱਲ ਧਰਨਾ ਲਾਉਣ ਜਾਂਦੇ ਆ, ਇਹਨੇ ਇਹ ਕਿਹਾ ਗਿਆ ਸੀ ਇਹਦੇ ਵਿੱਚ, ਕਹਿੰਦੀ ਇਹ 100-100 ਤੇ ਦਿਹਾੜੀ ਕਰਦੀਆਂ, ਜੋ ਇਹ ਆਪਣੇ ਕਿਸਾਨਾਂ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹਨੂੰ ਸਾਰਿਆਂ ਨੂੰ ਇਹ ਬੁਰਾ ਭਲਾ ਕਹਿੰਦੀ ਸੀ। ਇਸ ਕਰਕੇ ਉਹ ਕੁੜੀ ਨੇ, ਕੁਲਵਿੰਦਰ ਕੌਰ ਨੇ ਇਹਦੇ ਥੱਪੜ ਮਾਰਿਆ। ਬਈ ਉਹ ਆਪਣੀ ਡਿਊਟੀ ਨਿਭਾ ਰਹੀ ਸੀ, ਜੋ ਵੀ ਉਹਨਾਂ ਨੇ ਕਰਿਆ ਬਹੁਤ ਚੰਗਾ ਕਰਿਆ, ਪਰ ਉਸ ਕੁੜੀ ਦੀ ਇਹਨੇ ਵਰਦੀ ਲੁਹਾਈ ਗਈ ਸੀ ਤੇ ਨੌਕਰੀ ਤੋਂ ਲਾਹਤਾ ਸੀ। ਉਹ ਇਸ ਕਰਕੇ ਲਾਹ ਦਿੱਤਾ ਸੀ ਕਿਉਂਕਿ ਇਹਨੂੰ ਪਤਾ ਸੀ ਵੀ ਆਪਣੇ ਵੱਡੇ ਅਹੁਦੇ ਤੇ ਇਹ ਜਿੱਤੇ ਹੋਏ MP 'ਚ ਆ, ਚਲੋ MP ਜਿੱਤੇ ਹੋਏ ਆਪਾਂ ਮੰਨਦੇ ਆਂਗੇ, BJP ਦੇ ਵਿੱਚ ਆ, ਚਲੋ ਇਹਨਾਂ ਦਾ ਦੌਰ ਆ, ਕਰ ਸਕਦੇ ਆ ਜੋ ਕੁਝ ਆ। ਪਰ ਇਹ ਜਿਹੜਾ ਹੁਣ ਆਪਣੇ ਸਿੱਖਾਂ ਦੇ ਖਿਲਾਫ ਹੋ ਰਹੀ ਆ, ਉਹ ਬਹੁਤ ਮਾੜੀ ਗੱਲ ਕਰ ਰਹੇ ਆ। ਤੇ ਇਸ ਕਰਕੇ ਆਪਣਾ ਪੰਜਾਬ ਸਾਰਾ ਬਈ ਜਾਣੀ ਕਿ ਆਪਾਂ ਨੂੰ ਪਤਾ ਗਾ ਵੀ ਇਹਦੇ ਖਿਲਾਫ ਬਹੁਤ। ਪਹਿਲਾ ਨੰਬਰ ਆਪਾਂ ਗੱਲ ਕਰੀਏ ਜੋ ਇਹਨਾਂ ਨੇ ਆਪਾਂ ਨੂੰ ਬੰਬੇ ਵੀ ਇਹਨੂੰ ਸਰਟੀਫਿਕੇਟ ਨਹੀਂ ਮਿਲਿਆ, ਜੋ ਫਿਲਮ ਇਹਨਾਂ ਦੀ ਰਿਲੀਜ਼ ਹੋ ਜਾ ਰਹੀ ਸੀ, ਕਤੋਂ ਵੀ ਇਹਨੂੰ ਸਰਟੀਫਿਕੇਟ ਨਹੀਂ ਮਿਲਿਆ। ਇਸ ਕਰਕੇ ਇਸ ਫਿਲਮ ਦੀ ਲੱਗੀ ਆ ਰੋਕ ਪੂਰੀ ਤਰ੍ਹਾਂ ਤੋਂ, ਆਪਣਾ ਪੰਜਾਬ ਇਹਦੇ ਖਿਲਾਫ ਹੋ ਰਿਹਾ। ਤੇ ਆਪਣਾ ਚੈਨਲ ਪੰਜਾਬ ਦੇ ਮੁੱਦਿਆਂ ਤੇ ਆ ਬਾਈ, ਆਪਣੇ ਭੈਣਾਂ ਨੂੰ, ਭਰਾਵਾਂ ਨੂੰ ਇਹ ਅਪੀਲ ਆ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਤੁਹਾਡੇ ਤੱਕ।
ਤੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਾਂ ਤੁਹਾਡੇ ਤੱਕ ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਪਹੁੰਚਾਉਣੇ ਰਹਿੰਦੇ ਆ। ਧੰਨਵਾਦ ਜੀ, thank you.